ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਯੂਨੀਅਨ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਸਾਡੇ ਹੱਕ ਇੱਥੇ ਰੱਖ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ! ਡੀਪੂ ਹੋਲਡਰ ਯੂਨੀਅਨ ਜਿੰਦਾਬਾਦ!
ਦੱਸ ਕੇ ਜਿਹੜਾ ਪ੍ਰੋਟੈਸਟ ਕਰੇ, ਕੀ ਕਰਨਾ?
ਮੈਂ ਸੰਜੀਵ ਕੁਮਾਰ ਲਾਡੀ, ਪ੍ਰਧਾਨ ਡੀਪੂ ਹੋਲਡਰ ਯੂਨੀਅਨ। ਅੱਜ ਅੰਮ੍ਰਿਤਸਰ ਦੇ ਸਾਰੇ ਡੀਪੂ ਹੋਲਡਰ ਇੱਥੇ ਪੰਜਾਬ ਸਰਕਾਰ ਦੇ ਵਿਰੁੱਧ ਰੋਸ ਪ੍ਰਦਰਸ਼ਨ ਕਰਨ ਵਾਸਤੇ ਪਹੁੰਚੇ ਹਨ, ਕਿਉਂਕਿ ਪੰਜਾਬ ਸਰਕਾਰ ਨੇ ਮਹਿਕਮੇ ਥਰੂ ਡੀਪੂ ਹੋਲਡਰਾਂ ਨਾਲ ਬਹੁਤ ਵੱਡਾ ਧੋਖਾ ਕੀਤਾ ਹੈ। ਇਹਨਾਂ ਨੇ 6-7 ਮਹੀਨੇ ਤੋਂ ਡੀਪੂ ਹੋਲਡਰਾਂ ਨੂੰ ਕਹਿ ਰਹੇ ਸਨ ਕਿ ਤੁਹਾਨੂੰ ਨਵੀਆਂ ਈ-ਪੋਸ ਮਸ਼ੀਨਾਂ ਜਾਰੀ ਕੀਤੀਆਂ ਜਾਣਗੀਆਂ, ਪਰ ਈ-ਪੋਸ ਮਸ਼ੀਨਾਂ ਕੱਲੇ ਕੱਲੇ ਡੀਪੂ ਹੋਲਡਰ ਨੇ ਜਾਰੀ ਨਹੀਂ ਕੀਤੀਆਂ ਤੇ ਧੋਖੇ ਨਾਲ ਜਨਵਰੀ ਮਹੀਨੇ ਵਿੱਚ ਡੀਪੂ ਹੋਲਡਰਾਂ ਪਾਸੋਂ ਮਸ਼ੀਨਾਂ ਵਾਪਸ ਲਿਆ ਲਈਆਂ ਗਈਆਂ। ਉਹੀ ਮਸ਼ੀਨਾਂ ਇਹਨਾਂ ਨੇ ਜਿਹੜੀਆਂ ਸਮਾਰਟ ਦੁਕਾਨਾਂ ਇਹਨਾਂ ਨੇ ਜਿਹੜੀਆਂ ਖੋਲ੍ਹੀਆਂ ਮਾਰਕਫੈੱਡ ਥਰੂ, ਜਿਹੜਾ ਕਿ ਜ਼ਿਆਦਾ ਧੋਖਾ ਹੋ ਰਿਹਾ ਆ, ਉਹਦੇ ਬਾਰੇ ਵੀ ਤੁਹਾਨੂੰ ਦੱਸਾਂਗੇ। ਪਰ ਉਹ ਮਸ਼ੀਨਾਂ ਇਹਨਾਂ ਨੇ ਉਹਨਾਂ ਮਾਰਕਫੈੱਡ ਦੀਆਂ ਦੁਕਾਨਾਂ ਤੇ ਦੇ ਦਿੱਤੀਆਂ ਨੇ। ਹੁਣ ਜਦੋਂ ਡੀਪੂ ਹੋਲਡਰ ਆਪਣੀਆਂ ਮਸ਼ੀਨਾਂ ਇਹਨਾਂ ਤੋਂ ਵਾਪਸ ਮੰਗ ਰਹੇ ਹਨ ਤੇ ਇਹ ਟਾਲ ਮਟੋਲ ਦੀ ਨੀਤੀ ਬਣਾ ਰਹੇ ਹਨ। ਕਦੀ ਕਹਿ ਰਹੇ ਨੇ ਤਾਂ ਤੁਹਾਨੂੰ ਹਫ਼ਤੇ ਤੱਕ ਮਿਲ ਜਾਣਗੀਆਂ, 10 ਦਿਨ, ਪਰ 2-2.5 ਮਹੀਨੇ ਹੋ ਗਏ ਆ, ਮਸ਼ੀਨਾਂ ਵਾਪਸ ਲਿਆ ਲਈ ਗਈਆਂ, ਜਦੋਂ ਕਿ ਐਲੋਕੇਸ਼ਨ ਚੰਡੀਗੜ੍ਹ ਤੋਂ ਹੋ ਗਈ ਹੈ। ਡੀਪੂ ਹੋਲਡਰਾਂ ਪਾਸ ਮਸ਼ੀਨਾਂ ਨਾ ਹੋਣ ਕਾਰਨ, ਕਿਉਂਕਿ ਲੋਕ ਬਹੁਤ ਸਿਆਣੇ ਹੋ ਚੁੱਕੇ ਨੇ, ਉਹ ਆਨਲਾਈਨ ਦੇਖ ਲੈਂਦੇ ਹੁਣ ਕਿ ਕਿਹੜੇ ਡੀਪੂ ਦੇ ਸਟਾਕ ਪਿਆ ਹੈ, ਉਹ ਡੀਪੂ ਤੇ ਜਾ ਕੇ ਆਪਣੀ ਕਣਕ ਦੀ ਡਿਮਾਂਡ ਕਰ ਰਹੇ ਹਨ। ਪਰ ਡੀਪੂ ਹੋਲਡਰ ਕੋਲ ਜਦੋਂ ਤੱਕ ਬਾਇਓਮੈਟਰਿਕ ਮਸ਼ੀਨ ਹੀ ਨਹੀਂ ਹੈਗੀ, ਉਹ ਸੇਲ ਕਿੱਥੋਂ ਕਰ ਸਕਦਾ ਹੈ? ਪਰ ਲੋਕੀ ਇਹ ਕਹਿ ਕੇ ਡੀਪੂ ਹੋਲਡਰ ਨਾਲ ਗਲਤ ਬੋਲ ਰਹੇ ਹਨ, ਮਾੜਾ ਵਤੀਰਾ ਕਰ ਰਹੇ ਹਨ ਕਿ ਸਾਨੂੰ ਕਣਕ ਦਿਓ, ਪਰ ਡੀਪੂ ਹੋਲਡਰ ਦੇ ਵੱਸ ਦੀ ਗੱਲ ਨਹੀਂ। ਅਸੀਂ ਮਹਿਕਮੇ ਨੂੰ ਇਸ ਮਹੀਨੇ ਵੀ 12 ਤਰੀਕ ਨੂੰ ਆ ਕੇ ਵੀ ਬੇਨਤੀ ਕੀਤੀ ਸੀ ਕਿ ਜ਼ਿਆਦਾ ਨਹੀਂ ਤੇ ਮਾਰਕਫੈੱਡ ਤੋਂ ਅੱਧੀਆਂ ਮਸ਼ੀਨਾਂ ਲੈ ਕੇ ਹੀ ਸਾਨੂੰ ਦਿੱਤੀਆਂ ਜਾਣ, ਕਿਉਂਕਿ ਆਨਲਾਈਨ ਚੈੱਕ ਕੀਤਾ ਜਾਵੇ। ਉਹਨਾਂ ਨੇ ਹਾਲੇ ਤੱਕ 50% ਮਸ਼ੀਨਾਂ ਹੀ ਚਾਲੂ ਹਾਲਾਤ ਵਿੱਚ ਚਲਾ ਰਹੇ ਨੇ, ਬਾਕੀ ਉਹਨਾਂ ਕੋਲ ਮਸ਼ੀਨਾਂ ਬੰਦ ਪਈਆਂ ਨੇ। ਪਰ ਇਹ ਡੀਪੂ ਹੋਲਡਰ ਨੂੰ ਖਰਾਬ ਕਰ ਰਹੇ ਨੇ ਤੇ ਮਸ਼ੀਨਾਂ ਨਹੀਂ ਦੇ ਰਹੇ। ਹੁਣ ਜਿਹੜੇ ਡੀਪੂ ਦੇ ਮਸ਼ੀਨ ਕਣਕਾਂ ਬੈਲੈਂਸ ਪਈਆਂ ਆ, ਆਪਾਂ ਨਹੀਂ ਦੇ ਸਕਦੇ। ਤੇ ਹੁਣ ਆਪਾਂ ਇਹ ਅੱਜ ਜਿਹੜਾ ਧਰਨਾ ਪ੍ਰਦਰਸ਼ਨ ਕਰਕੇ ਇਸ ਤੋਂ ਬਾਅਦ ਡੀਸੀ ਸਾਹਿਬ ਨੂੰ ਮੰਗ ਪੱਤਰ ਦੇਵਾਂਗੇ ਕਿ ਸਾਨੂੰ ਸਾਰੇ ਡੀਪੂ ਹੋਲਡਰਾਂ ਨੂੰ ਬਾਇਓਮੈਟਰਿਕ ਮਸ਼ੀਨਾਂ ਇੱਕ ਹਫ਼ਤੇ ਦੇ ਅੰਦਰ ਅੰਦਰ ਮੁਹੱਈਆ ਕਰਾਈਆਂ ਜਾਣ ਤੇ ਜਿਹੜੀ ਐਲੋਕੇਸ਼ਨ ਚੰਡੀਗੜ੍ਹ ਤੋਂ ਹੋਈ ਆ ਡੀਪੂ ਹੋਲਡਰਾਂ ਨੂੰ, ਤੇ ਸਰਕਲ ਦਫ਼ਤਰ ਵਾਲੇ ਅੰਮ੍ਰਿਤਸਰ ਵਾਲੇ ਉਹ ਐਲੋਕੇਸ਼ਨ ਨਹੀਂ ਕਰ ਰਹੇ, ਉਹਨਾਂ ਨੂੰ ਰੋਕਿਆ ਗਿਆ। ਪਰ ਜੇ ਸਾਨੂੰ ਐਲੋਕੇਸ਼ਨ ਇਹਨਾਂ ਨੇ ਨਹੀਂ ਕੀਤੀ ਤੇ ਇਸ ਤੋਂ ਜ਼ਿਆਦਾ ਵੀ ਧਰਨੇ ਦਿੱਤੇ ਜਾਣਗੇ ਤੇ ਆਪਾਂ ਇੱਥੇ ਭੁੱਖ ਹੜਤਾਲ ਤੇ ਹੀ ਬੈਠਾਂਗੇ, ਕਿਉਂਕਿ ਇਹ ਸਾਡੇ ਰੁਜ਼ਗਾਰ ਦਾ ਮਸਲਾ ਹੈ। ਜੇ ਸਰਕਾਰ ਇੱਕ ਪਾਸੇ ਕਹਿ ਰਹੀ ਆਪਾਂ ਸਾਰਿਆਂ ਨੂੰ ਰੁਜ਼ਗਾਰ ਦੇਣਾ ਹੈ ਤੇ ਪੰਜਾਬ ਦੇ ਵਿੱਚ 18,000 ਡੀਪੂ ਹੋਲਡਰ ਹਨ, ਅੰਮ੍ਰਿਤਸਰ ਵਿੱਚ ਜੇ ਕਹੋ ਤੇ 1850 ਡੀਪੂ ਹੋਲਡਰ ਹਨ, ਇਹ ਸਾਰਿਆਂ ਦਾ ਇਹ ਰੋਟੀ ਖੋਹ ਰਹੇ ਹਨ। ਇਸ ਕਰਕੇ ਅੱਜ ਸਾਰੇ ਡੀਪੂ ਹੋਲਡਰ ਭਰਾ ਇਕੱਠੇ ਹੋਏ ਹਨ ਤੇ ਆਪਾਂ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਵੀ ਕਰਦੇ ਹਾਂ ਸਰਕਾਰ ਨੂੰ ਕਿ ਡੀਪੂ ਹੋਲਡਰਾਂ ਦੇ ਜਿਹੜੇ ਪਰਿਵਾਰ ਆ, ਇਹ ਵੀ ਤੁਸੀਂ ਪਾਲਣੇ ਹਨ, ਇਹ ਡੀਪੂ ਹੋਲਡਰਾਂ ਦੀ ਜੋ ਵੀ ਰੋਟੀ ਪਾਣੀ ਦਾ ਜੁਗਾੜ ਉਹ ਤੁਸੀਂ ਕਰਨਾ। ਪਰ ਜਦੋਂ ਇਹ ਸਾਡੇ ਕੋਲ ਸਭ ਕੁਝ ਹੋਰ ਖੋਹ ਰਹੇ ਹਨ, ਇਸ ਕਰਕੇ ਆਪਾਂ ਪੰਜਾਬ ਸਰਕਾਰ ਦੇ ਵਿਰੁੱਧ ਬੋਲਾਂਗੇ ਵੀ ਤੇ ਲੜਾਂਗੇ ਵੀ, ਕਿਉਂਕਿ ਇਹ ਸਾਡਾ ਹੱਕ ਹੈ।
ਅੱਜ ਸ਼ਹਿਰ ਤੇ
ਡੀਪੂ ਹੋਲਡਰ ਸ਼ਹਿਰ, ਸਾਰੇ ਹੀ ਸ਼ਹਿਰ ਦੇ ਵੀ ਤੇ ਪਿੰਡਾਂ ਦੇ ਵੀ, ਬਲਾਕਾਂ ਦੇ ਸਾਰੇ ਇਕੱਠੇ ਹੋਏ।
ਜਿਹੜੀ ਪੰਜਾਬ ਸਰਕਾਰ ਦੀ ਸਕੀਮ ਜਿਹੜੀ ਆ ਘਰ ਘਰ
ਨਹੀਂ ਸਹਿਮਤ ਕਿ ਘਰ ਘਰ ਪਹੁੰਚਾ ਹੀ ਨਹੀਂ ਸਕਦੇ ਹੋ।
ਉਹਦੇ ਨਾਲ ਤੁਹਾਡਾ ਕੀ ਕੀ ਨੁਕਸਾਨ ਹੈ ਜੀ?
ਕਿਉਂਕਿ ਪਹਿਲੇ ਤੇ ਆਪਾਂ ਇਹਨਾਂ ਨੂੰ ਕਿਹਾ ਜਿਹੜੇ ਰਾਸ਼ਨ ਕਾਰਡ ਬਣੇ ਹਨ, ਇਹਨਾਂ ਨੇ ਕਿਹਾ ਸੀ ਕਿ 200 ਕਾਰਡ ਪ੍ਰਤੀ ਡੀਪੂ ਦੇ ਕੇ ਬਾਕੀ ਆਪਾਂ ਨਵੇਂ ਡੀਪੂ ਬਣਾਵਾਂਗੇ। ਉਹ ਐਵਰੇਜ ਪਹਿਲਾਂ ਪੁਰਾਣੇ ਡੀਪੂ ਦੇ ਨਹੀਂ ਪੂਰੀ ਹੁੰਦੀ। ਜੇ ਪੁਰਾਣੇ ਡੀਪੂ ਜਿਹੜੇ ਪਹਿਲੇ ਹੈਗੇ ਹਨ, ਰੁਜ਼ਗਾਰ ਤੇ ਹੈਗਾ, ਪਹਿਲਾਂ ਇਹਨਾਂ ਹਰ ਬੰਦੇ ਨੂੰ ਰੁਜ਼ਗਾਰ ਦੇਣਾ, ਪਹਿਲਾਂ ਹਰ ਡੀਪੂ ਦੇ 200 ਕਾਰਡ ਪੂਰਾ ਕਰ ਦੇਣ, ਉਸ ਤੋਂ ਬਾਅਦ ਨਵੀਂ ਦੁਕਾਨ ਖੋਲ੍ਹਣ। ਕਿਉਂਕਿ ਪਹਿਲੇ ਡੀਪੂ ਕਿਸੇ ਕੋਲ 50 ਕਾਰਡ, ਕਿਸੇ ਕੋਲ 70, ਕਿਸੇ ਕੋਲ 100, ਕਿਸੇ ਕੋਲ 200, ਕੋਈ ਇਹਨਾਂ ਦੀ ਮਿਲੀ ਭਗਤ ਵੱਧ ਵੀ ਹੈਗੇ ਆ। ਪਰ ਆਪਾਂ ਕਹਿੰਦੇ ਉਹਨਾਂ ਦੇ 200 ਕਾਰਡ ਪੂਰੇ ਕਰਕੇ ਜੇ ਇਹਨਾਂ ਤੇ ਕੋਈ ਨਵੀਂ ਦੁਕਾਨ ਖੋਲ੍ਹਣੀ ਤੇ ਖੋਲ੍ਹਣ, ਪਰ ਪਹਿਲਾਂ ਪੁਰਾਣੇ ਡੀਪੂ ਹੋਲਡਰ ਜਿਹੜੇ ਇੱਥੋਂ ਜਿਹਨਾਂ ਦਾ ਰੁਜ਼ਗਾਰ ਚੱਲ ਰਿਹਾ, ਜਿਹਨਾਂ ਨੂੰ ਰੋਟੀ ਮਿਲ ਰਹੀ ਆ, ਉਹਨਾਂ ਦੀ ਰੋਟੀ ਤੇ ਪੂਰੀ ਕਰਨ, ਉੱਥੇ ਡੀਪੂ 200 ਕਾਰਡ ਪੂਰਾ ਕਰਕੇ ਬਾਕੀ ਨਵੀਆਂ ਦੁਕਾਨਾਂ ਖੋਲ੍ਹਣ। ਉਹਦੇ ਵਿੱਚ ਆ ਸਾਨੂੰ ਕੋਈ ਇਹਨਾਂ ਨੂੰ ਆਪਾਂ ਨਹੀਂ ਰੋਕਦੇ, ਪਰ ਖੋਲ੍ਹਣ ਉਦੋਂ ਜਦੋਂ ਪੁਰਾਣੇ ਡੀਪੂ ਦੇ 200 ਕਾਰਡ ਪੂਰੇ।
ਜੀ ਨਵੀਂ ਸਾਈਟ
ਇਹ ਜਦੋਂ ਦੀ ਸਰਕਾਰ ਜਿਹੜੀ ਇਲੈਕਸ਼ਨ ਹੋਈ ਆ 22 ਵਿੱਚ, ਉਸ ਤੋਂ ਪਹਿਲਾਂ ਦੀ ਬੰਦ ਹੈ ਜੀ।
ਇਲੈਕਸ਼ਨ ਤੋਂ ਪਹਿਲਾਂ ਦੀ ਹੈ ਜੀ।
ਕਦ ਤੱਕ ਜਿਹੜਾ
ਮਾਰਜਨ ਤੇ ਇਸ ਤਰ੍ਹਾਂ ਆ ਜੀ, ਡੀਪੂ ਹੋਲਡਰਾਂ ਨੂੰ 47.5 ਰੁਪਏ ਕੁਇੰਟਲ ਦੀ ਕਮਿਸ਼ਨ ਦੇ ਰਹੇ ਆ, ਜਦੋਂ ਕਿ ਸੈਂਟਰ ਸਰਕਾਰ ਦੇ ਹੁਕਮ ਆ ਕਿ 119 ਰੁਪਏ ਕੁਇੰਟਲ ਦੀ ਕਮਿਸ਼ਨ ਦੇਣੀ ਆ। ਅੱਧੀ ਕਮਿਸ਼ਨ ਸੈਂਟਰ ਸਰਕਾਰ ਪੰਜਾਬ ਸਰਕਾਰ ਨੂੰ ਭੇਜ ਦਿੰਦੀ ਹੈ, ਲਗਭਗ 60 ਰੁਪਏ, ਪਰ ਉਹਦੇ ਵਿੱਚੋਂ ਵੀ ਕੱਟ ਕੇ ਇਹ ਸਾਨੂੰ 47.5 ਰੁਪਏ ਦੇ ਰਹੇ ਨੇ ਕਿ ਸਾਡੀ ਮਤਲਬ ਕਿ ਜਿਹੜੇ ਸੈਂਟਰ ਤੋਂ ਪੈਸੇ ਆਉਂਦੇ ਨੇ ਉਹਦੇ ਵਿੱਚ ਵੀ ਇਹ ਡਾਕਾ ਮਾਰ ਰਹੇ ਆ, ਪਰ ਆਪਣੇ ਕੋਲੋਂ ਕੋਈ ਪੈਸਾ ਨਹੀਂ ਪਾ ਰਹੇ। ਜਦ ਕਿ ਨਹੀਂ ਮੰਨੇਗੀ ਆਪਾਂ ਮੁਜ਼ਾਹਰੇ ਵੀ ਕਰਾਂਗੇ ਤੇ ਵੱਡੇ ਪੱਧਰ ਤੇ, ਤੇ ਇੱਥੇ ਭੁੱਖ ਹੜਤਾਲ ਤੇ ਵੀ ਬੈਠਾਂਗੇ ਜੀ।
ਚੰਡੀਗੜ੍ਹ ਵੀ ਜਾਵਾਂਗੇ।
ਤੇ ਪਿਛਲੇ ਦਿਨ।